ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰੀਆਂ ਲੋਕ ਗੀਤ ਬੋਲੀਆਂ ਸੁਣਾਵਾਂਗੀ, ਲੋਹੜੀ ਦੀਆਂ ਬੋਲੀਆਂ ਸੁਣਾਵਾਂਗੀ। ਸੋ ਆਓ ਜੀ ਫਿਰ ਪਾਈਏ ਲੋਹੜੀ ਦੇ ਵਿੱਚ ਧਮਾਲਾਂ। ਸੋ ਸ਼ੁਰੂ ਕਰਦੇ ਹਾਂ ਜੀ ਆਪਾਂ ਬਹੁਤ ਹੀ ਪਿਆਰੀਆਂ ਲੋਹੜੀ ਦੀਆਂ ਬੋਲੀਆਂ। ਜੇਕਰ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਬਹੁਤ ਬਹੁਤ ਧੰਨਵਾਦ ਜੀ।
ਬੱਲੇ ਬੱਲੇ ਹੋ ਬੱਲੇ ਬੱਲੇ, ਬੱਲੇ ਬੱਲੇ ਬਈ ਵੀਰ ਘਰ ਪੁੱਤ ਜੰਮਿਆ। ਬੱਲੇ ਬੱਲੇ ਬਈ ਵੀਰ ਘਰ ਪੁੱਤ ਜੰਮਿਆ। ਚੰਨ ਚੜ੍ਹਿਆ ਬਾਪ ਦੇ ਵਿਹੜੇ, ਵੀਰ ਘਰ ਪੁੱਤ ਜੰਮਿਆ। ਬੱਲੇ ਬੱਲੇ ਓ ਬੱਲੇ ਬੱਲੇ, ਬੱਲੇ ਬੱਲੇ ਬਈ ਵੀਰ ਘਰ ਪੁੱਤ ਜੰਮਿਆ। ਹੁਣ ਪਾਊਗਾ ਭੈਣਾਂ ਨੂੰ ਲੋਹੜੀ, ਵੀਰ ਘਰ ਪੁੱਤ ਜੰਮਿਆ। ਹੁਣ ਪਾਊਗਾ ਭੈਣਾਂ ਨੂੰ ਲੋਹੜੀ, ਵੀਰ ਘਰ ਪੁੱਤ ਜੰਮਿਆ। ਬੱਲੇ ਬੱਲੇ ਓ ਬੱਲੇ ਬੱਲੇ, ਬੱਲੇ ਬੱਲੇ ਬਈ ਵੀਰ ਘਰ ਪੁੱਤ ਜੰਮਿਆ। ਬਾਪੂ ਹਾਥੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਬਾਪੂ ਹਾਥੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਧੂਣੀ ਸੱਥ ਦੇ ਵਿਚਾਲੇ ਸੱਜਦੀ, ਦਾਦੀ ਰਾਣੀ ਵੰਡੇ ਰਿਉੜੀਆਂ। ਧੂਣੀ ਸੱਥ ਦੇ ਵਿਚਾਲੇ ਸੱਜਦੀ, ਦਾਦੀ ਰਾਣੀ ਵੰਡੇ ਰਿਉੜੀਆਂ। ਮੇਰੇ ਪੈਰ ਨਾ ਖੁਸ਼ੀ ਦੇ ਵਿੱਚ ਲੱਗਦੇ, ਘਰ ਘਰ ਵੰਡਾਂ ਰਿਉੜੀਆਂ। ਮੇਰੇ ਪੈਰ ਨਾ ਖੁਸ਼ੀ ਦੇ ਵਿੱਚ ਲੱਗਦੇ, ਘਰ ਘਰ ਵੰਡਾਂ ਰਿਉੜੀਆਂ। ਅੱਜ ਘਰ ਜੰਮਿਆ ਪੁੱਤ ਵੇ ਨਿਰੰਜਣਾ, ਅੱਜ ਖੁਸ਼ੀਆਂ ਦਾ ਦਿਨ ਵੇ ਨਿਰੰਜਣਾ। ਕੋਠੇ ਚੜ੍ਹ ਕੇ ਬੁੱਕ ਵੇ ਨਿਰੰਜਣਾ, ਕੋਠੇ ਚੜ੍ਹ ਕੇ ਬੁੱਕ ਵੇ ਨਿਰੰਜਣਾ। ਨੀ ਮੈਂ ਗੁੜ ਵੰਡਾਂ ਗੁੜ ਰਿਉੜੀਆਂ ਵੰਡਾਂ, ਨੀ ਮੈਂ ਗੁੜ ਵੰਡਾਂ ਗੁੜ ਰਿਉੜੀਆਂ ਵੰਡਾਂ। ਨੀ ਮੈਂ ਨੱਚੀ ਜਾਵਾਂ ਧੂੜਾਂ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ ਧੂੜਾਂ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ ਧੂੜਾਂ ਪੱਟੀ ਜਾਵਾਂ।
ਚੰਨ ਵਰਗੀ ਭਰਜਾਈ ਮੇਰੀ ਸੂਰਜ ਟੋਟਾ ਜਾਇਆ, ਚੰਨ ਵਰਗੀ ਭਰਜਾਈ ਮੇਰੀ ਸੂਰਜ ਟੋਟਾ ਜਾਇਆ। ਮੱਥੇ ਉਹਦੇ ਕਿਸਮਤ ਚਮਕੇ ਹੜ੍ਹ ਖੁਸ਼ੀਆਂ ਦਾ ਆਇਆ। ਨੀ ਮੈਂ ਨੱਚਦੀ ਫਿਰਾਂ ਲੋਹੜੀ ਦਾ ਦਿਨ ਆਇਆ, ਨੀ ਮੈਂ ਨੱਚਦੀ ਫਿਰਾਂ ਲੋਹੜੀ ਦਾ ਦਿਨ ਆਇਆ, ਨੀ ਮੈਂ ਨੱਚਦੀ ਫਿਰਾਂ। ਪੁੱਤ ਪੁੱਤ ਦਾ ਪੋਤਰਾ ਮੇਰਾ ਛਮ ਛਮ ਨੱਚਦੀ ਫਿਰਾਂ, ਪੁੱਤ ਪੁੱਤ ਦਾ ਪੋਤਰਾ ਮੇਰਾ ਛਮ ਛਮ ਨੱਚਦੀ ਫਿਰਾਂ। ਪੁੱਤ ਵੀਰ ਦਾ ਭਤੀਜਾ ਮੇਰਾ ਘਰ ਘਰ ਵੰਡਾਂ ਰਿਉੜੀਆਂ, ਪੁੱਤ ਵੀਰ ਦਾ ਭਤੀਜਾ ਮੇਰਾ ਘਰ ਘਰ ਵੰਡਾਂ ਰਿਉੜੀਆਂ। ਲੋਕੀ ਕਹਿੰਦੇ ਨੇ ਪੁੱਤਰ ਮਿੱਠੜੇ ਮੇਵੇ, ਵਿਹੜੇ ਵਿੱਚ ਰਹਿਣ ਰੌਣਕਾਂ।